ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ ਦੀ ਹਦਾਇਤਾਂ ਤੇ ਅੱਜ ਟ੍ਰੈਫਿਕ ਨੂੰ ਸਮੱਸਿਆ ਨੂੰ ਦੂਰ ਕਰਨ ਵਾਸਤੇ ਸ਼ਹਿਰ ਵਿੱਚ ਅ, ਸੈਸ਼ਨ ਚੌਂਕ ਤੋਂ ਲੈ ਕੇ ਕਮਾਲਪੁਰ ਚੌਂਕ, ਘੰਟਾ ਘਰ, ਬੱਸ ਸਟੈਂਡ ਚੌਂਕ, ਪ੍ਰਭਾਤ ਚੌਂਕ, ਗਵਰਨਮੈਂਟ ਕਾਲਜ ਚੌਂਕ, ਇਹਨਾਂ ਸਾਰੇ ਏਰੀਏ ਦੇ ਵਿੱਚ ਅਸੀਂ ਅ, ਜਿਹੜੀ ਰੋਂਗ ਪਾਰਕਿੰਗ ਕੀਤੀ ਹੋਈ ਸੀ ਲੋਕਾਂ ਨੇ ਆਪਣੀਆਂ ਕਾਰਾਂ ਦੀ, ਆਪਣੇ ਜਿਹੜੇ ਮੋਟਰਸਾਈਕਲ ਸਕੂਟਰਾਂ ਦੀ, ਉਹਨਾਂ ਸਾਰਿਆਂ ਦੇ ਅਸੀਂ ਜਿਹੜੇ ਹੈਗੇ ਚਲਾਨ ਕੀਤੇ ਹੈਗੇ ਆ ਤੇ ਕਰੀਬ ਅਸੀਂ ਅ, ਤੀਹ ਕੁ ਚਲਾਨ ਕੀਤੇ ਹੈਗੇ ਵਹੀਕਲਾਂ ਦੇ ਤੇ ਪੰਜ ਜਿਹੜੇ ਹੈਗੇ ਈ ਰਿਕਸ਼ਾ ਜਿਹੜੇ ਬਾਉਂਡ ਕੀਤੇ ਹੈਗੇ ਆ। ਅਸੀਂ ਜਿਹੜੇ ਦੁਕਾਨਦਾਰਾਂ ਨੂੰ ਬੇਨਤੀ ਕਰਦੇ ਹੈਗੇ ਆ ਤਾਂ ਬੇਨਤੀ ਕੀਤੀ ਵੀ ਹੈਗੀ ਆ ਸਾਰਿਆਂ ਨੂੰ ਕਿ ਵੀ ਜਿਹੜੀਆਂ ਦੁਕਾਨਾਂ ਹੈਗੀਆਂ, ਆਪਣੀ ਦੁਕਾਨਾਂ ਦੇ ਏਰੀਏ ਦੇ ਵਿੱਚ ਦੇ- ਦੁਕਾਨਾਂ ਦੀ ਜਿੱਥੇ ਤੱਕ ਹੱਦ ਹੈਗੀ ਆ, ਉੱਥੋਂ ਤੱਕ ਆਪਣਾ ਸਮਾਨ ਰੱਖਣ ਤੇ ਸੜਕ ਦੇ ਵਿੱਚ ਸਮਾਨ ਨਾ ਨਾ ਰੱਖਣ। ਤੇ ਇਹ ਵੀ ਅਸੀਂ ਉਹਨਾਂ ਨੂੰ ਵਾਰਨਿੰਗ ਦਿੰਦੇ ਆ ਕਿ ਦੋ ਦਿਨ ਤੋਂ ਬਾਅਦ ਜੇਕਰ ਕਿਸੇ ਨੇ, ਦੁਕਾਨਦਾਰ ਨੇ ਕੋਈ ਵੀ ਸਮਾਨ ਰੱਖਿਆ ਹੋਇਆ ਆਪਣੀ ਦੁਕਾਨ ਦੇ ਬਾਹਰ, ਤੇ ਸਮਾਨ ਉਹਦਾ ਜਿਹੜਾ ਹੈਗਾ ਆ ਜ਼ਬਤ ਕੀਤਾ ਜਾਊਗਾ ਤੇ ਉਹਦੇ ਖਿਲਾਫ ਜਿਹੜੀ ਹੈਗੀ ਕਾਰਵਾਈ ਕੀਤੀ ਜਾਊਗੀ। ਅਸੀਂ ਜਿਹੜਾ ਹੈਗਾ ਆ ਪਬਲਿਕ ਨੂੰ ਵੀ ਇਹੀ ਬੇਨਤੀ ਕਰਦੇ ਆ ਕਿ ਜਦੋਂ ਵੀ ਤੁਸੀਂ ਕਦੇ ਅ, ਆਪਣਾ ਵਹੀਕਲ ਲੈ ਕੇ ਬਾਜ਼ਾਰ ਵਿੱਚ ਆਉਂਦੇ ਹੋ ਤੇ ਉਹਨੂੰ ਜਿਹੜਾ ਹੈਗਾ ਆ ਸਹੀ ਤਰੀਕੇ ਨਾਲ ਪਾਰਕਿੰਗ ਕੀਤੀ ਜਾਵੇ, ਰੋਡ ਦੇ ਵਿੱਚ ਪਾਰਕਿੰਗ ਨਾ ਕੀਤੀ ਜਾਵੇ, ਤਾਂ ਜੋ ਆਮ ਪਬਲਿਕ ਨੂੰ ਜਿਹੜਾ ਹੈਗਾ ਆ ਕਿਸੇ ਤਰੀਕੇ ਦਾ ਕੋਈ ਮਤਲਬ ਪਰੇਸ਼ਾਨੀ ਨਾ ਆਵੇ। ਅਸੀਂ ਕਰੀਬ ਤੀਹ ਵਹੀਕਲਾਂ ਦੇ ਚਲਾਨ ਕੀਤੇ ਹੈਗੇ ਆ ਤੇ ਪੰਜ ਜਿਹੜੇ ਈ ਰਿਕਸ਼ਾ ਹੈਗੇ ਆ, ਈ ਰਿਕਸ਼ਾ ਬਾਉਂਡ ਕੀਤੇ ਹੈਗੇ ਆ। ਤੇ ਅਸੀਂ ਇਸ ਤਰ੍ਹਾਂ ਹੀ ਇਹ ਰੋਜ਼ਾਨਾ ਜਿਹੜਾ ਹੈਗਾ ਆ ਦਿਨ ਦੇ ਵਿੱਚ ਦੋ ਵਾਰੀ ਇਹ ਇਸੇ ਤਰ੍ਹਾਂ ਹੀ ਮਤਲਬ ਜਿਹੜੇ ਹੈਗੇ ਸਾਰੇ ਏਰੀਆ ਦੇ ਵਿੱਚ ਘੁੰਮ ਕੇ ਤੇ ਰੋਂਗ ਪਾਰਕਿੰਗ ਦੇ ਚਲਾਨ ਕੀਤੇ ਜਾਣਗੇ। ਆਹ ਰੇਹੜੀਆਂ ਵਾਲਿਆਂ ਨੂੰ ਵੀ, ਉਹਨਾਂ ਨੂੰ ਵੀ ਹਦਾਇਤ ਕੀਤੀ ਹੈਗੀ ਆ ਵੀ ਆਪਣੀ ਆਪਣੀ ਰੇਹੜੀਆਂ ਜਿਹੜੀਆਂ ਇਹ ਪਿੱਛੇ ਕਰ ਲੈਣ। ਉਹਨਾਂ ਨੂੰ ਟਾਈਮ ਦਿੱਤਾ ਇੱਕ ਦੋ ਦਿਨ ਦਾ, ਉਸ ਤੋਂ ਬਾਅਦ ਜਿਹੜਾ ਹੈਗਾ ਆ ਉਹਨਾਂ ਦੇ ਖਿਲਾਫ ਵੀ ਜਿਹੜੀ ਉਹ ਕਾਰਵਾਈ ਬਣਦੀ ਹੋਊਗੀ ਕਰਾਂਗੇ।
ਠੀਕ ਹੈ ਸਰ।